ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ। ਅੱਜ ਬਾਈ ਜੀ ਆਪਾਂ ਝੋਨੇ ਦਾ ਬੀਜ ਲੈਣ ਆਏ ਸੀਗੇ ਅਬੋਹਰ ਸੀਡ ਫਾਰਮ। ਆਹ ਦੇਖ ਸਕਦੇ ਹੋ ਜੀ, ਕਮਰਾ ਨੰਬਰ 4 ਦੇ ਵਿੱਚ ਬੀਜਾਂ ਦੀ ਵਿਕਰੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਫਾਰਮ ਸਲਾਹਕਾਰ ਸੇਵਾ ਕੇਂਦਰ ਅਬੋਹਰ। ਆਪਾਂ ਤੁਹਾਡੀ ਗੱਲਬਾਤ ਵੀ ਕਰਾਉਣੇ ਆ ਜਿਹੜੇ ਇੱਥੇ ਮੁਲਾਜ਼ਮ ਬੈਠੇ ਆ। ਹੋਰ ਬਾਈ ਜੀ, ਕਿਹੜੇ ਕਿਹੜੇ ਬੀਜ ਆਪਣੇ ਮਿਲ ਰਹੇ ਜੀ ਇੱਥੇ?
ਬੀਜ PR 126, PR 114, 1121, 1847।
ਆਹ ਹੀ?
ਹਾਂਜੀ।
ਆਹ ਦੇਖ ਸਕਦੇ ਹੋ।
PR 126, PR 114, 1121, 1847 ਜਿਹੜੇ ਅਵੇਲੇਬਲ ਇਸ ਟਾਈਮ, ਬਾਕੀ ਖਤਮ ਹੋ ਚੁੱਕੇ ਆ ਜੀ।
ਠੀਕ ਹੈ, ਤੇ ਬਾਈ ਜੀ ਇਹਨਾਂ ਦਾ ਰੇਟ ਰੂਟ ਕੀ ਹੈ ਜੀ?
ਰੇਟ PR ਵੈਰਾਈਟੀਆਂ 56 ਰੁਪਏ 25 ਪੈਸੇ ਕਿਲੋ, 1121 ਜਿਹੜੀ ਵੈਰਾਈਟੀ ਬਾਸਮਤੀ 75 ਰੁਪਏ ਕਿਲੋ ਹੈ ਜੀ।
ਠੀਕ ਹੈ ਜੀ।
ਬਾਜ਼ਾਰ ਨਾਲੋਂ ਬਹੁਤ ਘੱਟ ਰੇਟ ਹੈ ਜੀ, ਬਾਜ਼ਾਰ 100, 150, 200 ਰੁਪਏ ਤੱਕ ਵਿਕ ਰਿਹਾ ਜੀ।
ਠੀਕ ਹੈ ਜੀ। ਤੇ ਮੰਨ ਲਓ ਕਿਸ ਟਾਈਮ ਤੋਂ ਕਿਸ ਟਾਈਮ ਤੱਕ ਆ ਸਕਦੇ ਤੁਹਾਡੇ ਕੋਲ?
9 ਵਜੇ ਤੋਂ 5 ਵਜੇ ਤੱਕ ਜੀ।
ਠੀਕ ਹੈ ਜੀ। ਤੇ ਅਸੀਂ ਵੀ ਇੱਥੇ ਆਏ ਹੋਏ ਸੀਗੇ ਤੇ ਆਪਣੇ ਨਾਲ ਮਨਿੰਦਰ ਸਿੰਘ ਜਾਖੜ ਵੀ ਆਏ ਹੋਏ ਆ ਤੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਉਂਦੇ ਆ ਤੁਹਾਡੀ। ਹੋਰ ਜੀ ਮਨਿੰਦਰ ਜੀ?
ਵਧੀਆ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ, ਅਬੋਹਰ ਸੀਡ ਫਾਰਮ ਆਓ, ਬਹੁਤ ਵਧੀਆ ਬੀਜ ਮਿਲ ਰਿਹਾ ਬਹੁਤ ਘੱਟ ਰੇਟਾਂ ਤੇ।
ਠੀਕ ਹੈ। ਤੇ ਇੱਧਰ ਇੱਕ ਕਿਸਾਨ ਭਰਾ ਹੋਰ ਵੀ ਆਇਆ ਹੋਇਆ ਬਾਈ ਕੁੰਡਲਾਂ ਤੋਂ। ਹੋਰ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਬਾਈ ਆਪਣਾ?
ਬਾਈ ਮਨਿੰਦਰ ਸਿੰਘ।
ਮਨਿੰਦਰ ਸਿੰਘ?
ਹਾਂਜੀ।
ਉਹ ਵੀ ਮਨਿੰਦਰ ਸਿੰਘ ਹੈ।
ਬਸ ਫਿਰ।
ਠੀਕ ਹੈ, ਦੋਨੇ ਮਨਿੰਦਰ ਮਨਿੰਦਰ।
ਦੇ ਹੀ ਆ, ਹਾਂਜੀ।
ਠੀਕ ਹੈ। ਤੁਸੀਂ ਬੀਜ ਲੈਣ ਆਏ ਸੀਗੇ?
ਹਾਂ ਬਾਈ।
ਕਿਹੜਾ ਲੈਣ ਆਏ ਹੋ ਬਾਈ?
PR 126।
ਠੀਕ ਹੈ। ਪਹਿਲਾਂ ਵੀ ਲਿਜਾਂਦੇ ਰਹਿੰਦੇ ਹੋ?
ਪਹਿਲਾਂ ਵੀ ਲਿਜਾਂਦੇ ਰਹਿੰਦੇ ਹਾਂ।
ਠੀਕ ਹੈ।
ਬਹੁਤ ਵਧੀਆ ਬੀਜ ਨਿਕਲਦੇ, ਬਹੁਤ ਵਧੀਆ।
ਠੀਕ ਹੈ। ਆਇਓ ਬਾਈ, ਬੀਜ ਦੇ ਦਿਓ ਜੀ ਸਾਨੂੰ ਵੀ। ਤੇ ਆਹ ਦੇਖ ਸਕਦੇ ਹੋ ਤੁਸੀਂ, ਸਾਡੇ ਕੋਲੇ ਅਸੀਂ ਆਪਦਾ ਬਿੱਲ ਕੱਟ ਕੇ ਪੱਕਾ ਤੇ ਜਿਹੜਾ ਅਸੀਂ ਬੀਜ ਇੱਥੋਂ ਲੈ ਰਹੇ ਹਾਂ। 24 ਕਿਲੋ ਦੀ ਭਰਤੀ ਹੈ ਬਾਈ?
ਹਾਂਜੀ।
24 ਕਿਲੋ ਦੀ ਭਰਤੀ ਆ, ਦੇਖ ਸਕਦੇ ਹੋ, 1350 ਰੁਪਈਆਂ ਦੀ। ਮਨਿੰਦਰ ਸਿੰਘ ਦੇ ਨਾਮ ਤੇ ਬੀਜ ਹੈ ਜਿਹੜਾ, ਇਹਦਾ ਬਿੱਲ ਕਟਾਇਆ ਸੀ ਆਪਾਂ। ਤੇ ਜਿਹੜੇ ਜਿਹੜੇ ਕਿਸਾਨ ਭਰਾਵਾਂ ਨੂੰ ਭਰਾਵੋ ਲੋੜ ਆ, ਇੱਥੋਂ ਆ ਕੇ ਬੀਜ ਤੁਸੀਂ ਲੈ ਸਕਦੇ ਹੋ। ਠੀਕ ਹੈ, ਤੇ ਇੰਨੀ ਕੁ ਨਿੱਕੀ ਜਿਹੀ ਗੱਲਬਾਤ ਸੀਗੀ ਤੇ ਉਹ ਆਪਾਂ ਤੁਹਾਨੂੰ ਦਿਖਾਤੀ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜੇ ਜਿਹੜੇ ਭਰਾਵਾਂ ਨੂੰ ਭਰਾਵੋ ਝੋਨੇ ਦੇ ਬੀਜ ਦੀ ਲੋੜ ਹੈ, ਠੀਕ ਹੈ, ਤੇ ਉਹ ਇੱਥੋਂ ਆ ਕੇ ਲੈ ਸਕਦੇ ਆ, ਕਿਉਂਕਿ ਜਿਹੜਾ ਬਾਜ਼ਾਰ ਦੇ ਵਿੱਚ ਬੀਜ ਕਹਿੰਦੇ ਆ ਵੀ ਥੋੜ੍ਹਾ ਜਿਹਾ ਮਹਿੰਗਾ ਮਿਲ ਰਿਹਾ ਇੱਦੋਂ। ਤੇ ਇਸ ਕਰਕੇ ਬਾਈ ਜੀ ਆਹ ਕਮਰਾ ਨੰਬਰ 4 ਹੈ ਜਿਹੜਾ, ਇਹਦੇ ਵਿੱਚੋਂ ਆਪਾਂ ਤੁਸੀਂ ਆ ਕੇ ਲੈ ਸਕਦੇ ਹੋ। ਕਿੱਥੇ ਪਿਆ ਬਾਈ ਬੀਜ ਤੁਹਾਡਾ?
ਉਧਰ ਗਿਆ ਜੀ ਮੁੰਡਾ।
ਉੱਧਰ ਹੀ, ਠੀਕ ਹੈ। ਓਕੇ ਬਾਈ, ਧੰਨਵਾਦ ਸਾਰਿਆਂ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।